ਬਹੁਤ ਹੀ ਸਤਿਕਾਰਯੋਗ ਅਧਿਆਪਕ ਸਾਥੀਓ ਅਤੇ ਪਿਆਰੇ ਬੱਚਿਓ, ਅੱਜ ਦੇ ਇਸ ਵੀਡੀਓ ਲੈਕਚਰ ਦੇ ਵਿੱਚ ਤੁਹਾਡਾ ਨਿੱਘਾ ਸਵਾਗਤ ਹੈ। ਅੱਜ ਆਪਾਂ ਇੱਕ ਹੋਰ ਵਿਸ਼ੇਸ਼ ਲੈਕਚਰ ਲੈ ਕੇ ਹਾਜ਼ਰ ਹੋਏ ਹਾਂ। ਆਓ ਸ਼ੁਰੂਆਤ ਕਰਦੇ ਹਾਂ ਅੱਜ ਦੇ ਇਸ ਵੀਡੀਓ ਲੈਕਚਰ ਦੀ। ਪਿਆਰੇ ਬੱਚਿਓ, ਇਹ ਅੱਜ ਦਾ ਵੀਡੀਓ ਲੈਕਚਰ ਹੈ ਤੁਹਾਡੇ ਲਈ, 10ਵੀਂ ਜਮਾਤ ਦੇ ਬੱਚਿਆਂ ਲਈ। 10ਵੀਂ ਜਮਾਤ ਦੀ ਪਾਠ ਪੁਸਤਕ ਸਾਹਿਤਮਾਲਾ, ਸਾਹਿਤਮਾਲਾ ਦੇ ਵਿੱਚੋਂ ਬੇਟਾ ਜੀ ਹੈ ਤੁਹਾਡੇ ਕੋਲ ਵਾਰਤਕ ਲੇਖ। ਵਾਰਤਕ ਲੇਖ ਦੇ ਵੀ ਅੱਗੇ ਬੇਟਾ ਜੀ ਜਿਹੜੇ ਤੁਹਾਨੂੰ 4 ਨੰਬਰ ਦੇ ਸਵਾਲ ਪੁੱਛੇ ਜਾਂਦੇ ਹੈ, ਉਹ ਹੈ ਜੀ ਬੇਟਾ ਦੇਖੋ, ਦੋ ਦੋ ਅੰਕਾਂ ਵਾਲੇ ਬਹੁਤ ਹੀ ਮਹੱਤਵਪੂਰਨ ਪ੍ਰਸ਼ਨ। ਇਸ ਵੀਡੀਓ ਦੀ ਕੱਲੀ ਕੱਲੀ ਗੱਲ ਤੁਸੀਂ ਧਿਆਨ ਨਾਲ ਸੁਣਨੀ ਹੈ ਤੇ ਨੋਟ ਕਰਨੀ ਹੈ ਬੇਟਾ, ਕਿਉਂਕਿ ਇਸ ਵਿੱਚ ਤੁਹਾਨੂੰ ਉਹ ਪ੍ਰਸ਼ਨ ਮੈਂ ਦੱਸਾਂਗਾ ਜਿਹੜੇ ਤੁਹਾਨੂੰ ਪੇਪਰ ਦੇ ਵਿੱਚ ਦੇਖਣ ਨੂੰ ਮਿਲਣਗੇ। ਚਾਰ ਪ੍ਰਸ਼ਨ ਪੁੱਛੇ ਜਾਂਦੇ ਆ, ਤਿੰਨ ਪ੍ਰਸ਼ਨ ਦੀ ਮੈਂ ਗਰੰਟੀ ਲੈਣਾ ਤੁਹਾਨੂੰ ਮਿਲਣਗੇ ਮਿਲਣਗੇ। ਜੇ ਤੁਸੀਂ ਆਹ ਪ੍ਰਸ਼ਨ ਜਿਹੜੇ ਮੈਂ ਤੁਹਾਨੂੰ ਦੱਸਣ ਜਾ ਰਿਹਾ, ਇਹ ਜੇ ਤੁਸੀਂ ਧਿਆਨ ਨਾਲ ਪੜ੍ਹ ਕੇ ਸਮਝ ਕੇ ਜਾਓਗੇ ਤਾਂ। ਆਓ ਬਿਨਾਂ ਕਿਸੇ ਦੇਰੀ ਤੋਂ ਸ਼ੁਰੂਆਤ ਕਰਦੇ ਹਾਂ ਅੱਜ ਦੇ ਇਸ ਵੀਡੀਓ ਲੈਕਚਰ ਦੀ। ਹਾਂਜੀ ਬੇਟਾ, ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ, ਹਾਂਜੀ, ਰਬਾਬ ਮੰਗਾਉਣ ਦਾ ਵਰਤਾਂਤ ਲੇਖ ਨਾਲ ਸੰਬੰਧਿਤ ਜਿੰਨੇ ਵੀ ਮਹੱਤਵਪੂਰਨ ਪ੍ਰਸ਼ਨ ਹੈਗੇ ਆ, ਉਹਨਾਂ ਬਾਰੇ ਆਪਾਂ ਗੱਲ ਕਰਾਂਗੇ। ਤਾਂ ਬੇਟਾ ਇਸ ਪਾਠ ਦੇ ਵਿੱਚੋਂ, ਇਸ ਵਾਰਤਕ ਲੇਖ ਦੇ ਵਿੱਚੋਂ ਸਿਰਫ ਤੇ ਸਿਰਫ ਤੁਹਾਨੂੰ ਦੋ ਪ੍ਰਸ਼ਨ ਕਰਨੇ ਆ। ਦੋ ਪ੍ਰਸ਼ਨ ਕਿਹੜੇ ਕਰਨੇ ਆ? ਪਹਿਲਾ ਜੀ, ਆਮ ਲੋਕ ਗੁਰੂ ਜੀ ਦੇ ਬਾਰੇ ਕੀ ਕਹਿੰਦੇ ਸਨ? ਦੂਜਾ ਪ੍ਰਸ਼ਨ ਹੈ, ਜਦੋਂ ਮਰਦਾਨਾ ਪਹਿਲੀ ਵਾਰ ਰਬਾਬ ਲੈਣ ਗਿਆ ਤਾਂ ਲੋਕਾਂ ਨੇ ਉਸ ਨਾਲ ਕੀ ਵਿਹਾਰ ਕੀਤਾ? ਇਹ ਦੋ ਪ੍ਰਸ਼ਨ ਮਸਟ ਹੈ ਬੇਟਾ, ਇਹ ਤੁਸੀਂ ਕਰਨੇ ਹੀ ਕਰਨੇ ਹੈ। ਹਾਂਜੀ, ਪਹਿਲਾ ਪ੍ਰਸ਼ਨ ਡਿਸਕਸ ਕਰਦੇ ਹਾਂ ਆਪਾਂ, ਆਮ ਲੋਕ ਗੁਰੂ ਜੀ ਬਾਰੇ ਕੀ ਕਹਿੰਦੇ ਸਨ? ਦੇਖੋ ਬੇਟਾ, ਵਾਰਤਕ ਲੇਖ ਦੇ ਵਿੱਚ ਜ਼ਿਕਰ ਆਉਂਦਾ ਹੈ ਕਿ ਆਮ ਲੋਕਾਂ ਦੀ ਇਹ ਰਾਏ ਬਣ ਗਈ ਸੀ ਕਿ ਚੰਗੇ ਘਰ ਦਾ ਪੁੱਤ ਪੋਤਰਾ, ਖਾਂਦੇ ਪੀਂਦੇ ਘਰ ਦਾ, ਜਾਤ ਦਾ ਬੇਦੀ ਖੱਤਰੀ, ਉਸਨੇ ਖਾਣਾ ਪੀਣਾ ਪਹਿਰਨਾ ਸਭ ਕੁਝ ਭੁਲਾ ਦਿੱਤਾ ਹੈ, ਇੱਕ ਮਰਾਸੀ ਨੂੰ ਆਪਣੇ ਨਾਲ ਰੱਖ ਲਿਆ ਹੈ। ਤਾਂ ਆਪਾਂ ਕਵਾਂਗੇ ਕਿ ਆਮ ਲੋਕਾਂ ਨੇ ਗੁਰੂ ਜੀ ਦੇ ਬਾਰੇ ਬਹੁਤ ਹੀ ਗਲਤ ਰਾਏ ਬਣਾ ਲਈ ਸੀ। ਉਹਨਾਂ ਦੇ ਅਨੁਸਾਰ ਗੁਰੂ ਜੀ ਚੰਗੇ ਘਰ ਦੇ ਪੁੱਤ ਪੋਤਰੇ ਹਨ ਤੇ ਉਹਨਾਂ ਨੇ ਖਾਣਾ ਪੀਣਾ ਪਹਿਰਨਾ ਤੇ ਰਹਿਣਾ ਆਪਣਾ ਜਿਹੜਾ ਵਿਗਾੜ ਲਿਆ ਬੇਟਾ, ਠੀਕ ਹੈ ਨਾ? ਇਹ ਤੁਸੀਂ ਗੱਲ ਉਹਦੇ ਵਿੱਚ ਲਿਖ ਦੇਣੀ ਹੈ। ਦੂਜੀ ਗੱਲ ਹੈ ਬੇਟਾ, ਜਦੋਂ ਮਰਦਾਨਾ ਪਹਿਲੀ ਵਾਰ ਰਬਾਬ ਲੈਣ ਗਿਆ ਤਾਂ ਲੋਕਾਂ ਨੇ ਉਸ ਨਾਲ ਕੀ ਵਿਹਾਰ ਕੀਤਾ? ਤਾਂ ਤੁਸੀਂ ਲਿਖੋਗੇ, ਜਦੋਂ ਮਰਦਾਨਾ ਪਹਿਲੀ ਵਾਰ ਰਬਾਬ ਲੈਣ ਗਿਆ ਤਾਂ ਲੋਕਾਂ ਨੇ ਉਸ ਨਾਲ ਬੁਰਾ ਵਿਵਹਾਰ ਕੀਤਾ, ਠੀਕ ਹੈ ਨਾ? ਉਸ ਨੂੰ ਮੰਦਾ ਚੰਗਾ ਬੋਲਿਆ ਅਤੇ ਉਸਦੇ ਉੱਤੇ ਮਿੱਟੀ ਵੀ ਸੁੱਟੀ, ਹਨਾ? ਉਹਨੂੰ ਕੀ ਕਿਹਾ? ਉਹਨੂੰ ਕਿਹਾ ਕੁਰਾਹੀਏ ਦਾ ਡੂਮ। ਕੀ ਕਿਹਾ? ਕੁਰਾਹੀਏ ਦਾ ਡੂਮ। ਜਦੋਂ ਮਰਦਾਨਾ ਪਹਿਲੀ ਵਾਰ ਰਬਾਬ ਲੈਣ ਗਿਆ ਤਾਂ ਲੋਕਾਂ ਨੇ ਉਸ ਨਾਲ ਬੁਰਾ ਵਿਵਹਾਰ ਕੀਤਾ, ਉਸ ਉੱਤੇ ਮਿੱਟੀ ਸੁੱਟੀ ਅਤੇ ਉਸ ਨੂੰ ਕੁਰਾਹੀਏ ਦਾ ਡੂਮ ਕਿਹਾ। ਕੁਰਾਹੀਆ ਸ਼ਬਦ ਵਰਤਿਆ ਸ੍ਰੀ ਗੁਰੂ ਨਾਨਕ ਦੇਵ ਜੀ ਲਈ। ਅੱਗੇ ਬੇਟਾ ਦੇਖੋ, ਘਰ ਦਾ ਪਿਆਰ ਲੇਖ ਅਨੁਸਾਰ ਘਰ ਤੋਂ ਕੀ ਭਾਵ ਹੈ? ਇਹ ਵੈਰੀ ਵੈਰੀ ਇੰਪੋਰਟੈਂਟ ਪ੍ਰਸ਼ਨ ਹੈ ਬੇਟਾ। ਘਰ ਦਾ ਪਿਆਰ ਲੇਖ ਅਨੁਸਾਰ ਘਰ ਤੋਂ ਕੀ ਭਾਵ ਹੈ? ਦੇਖੋ ਬੇਟਾ, ਵਾਰਤਕ ਲੇਖ ਦੇ ਵਿੱਚ ਜ਼ਿਕਰ ਆਉਂਦਾ ਹੈ ਕਿ ਘਰ ਘਰ ਇੱਟਾਂ ਜਾਂ ਵੱਟਿਆਂ ਦੇ ਬਣੇ ਕੋਠੇ ਨੂੰ ਨਹੀਂ ਕਹਿੰਦੇ। ਘਰ ਤਾਂ ਉਹ ਥਾਂ ਹੈ ਜਿੱਥੇ ਸਾਡੀਆਂ ਸੱਧਰਾਂ ਪਲਦੀਆਂ ਹਨ, ਜਿੱਥੇ ਅਸੀਂ ਵੱਡਿਆਂ ਤੋਂ, ਭੈਣ ਭਰਾਵਾਂ ਤੋਂ ਲਾਡ ਲਿਆ ਹੁੰਦਾ ਹੈ, ਜਿੱਥੇ ਸਾਰੇ ਜਹਾਨ ਦੀ ਖੱਟੀ ਕਮਾਈ ਕਰਕੇ ਘਰ ਆਉਣ ਨੂੰ ਜੀ ਕਰੇ, ਉਹ ਥਾਂ ਹੈ ਘਰ। ਤਾਂ ਘਰ ਬੇਟਾ ਅਸਲ ਦੇ ਵਿੱਚ ਇੱਟਾਂ ਜਾਂ ਵੱਟਿਆਂ ਦੇ ਬਣੇ ਕੋਠੇ ਨੂੰ ਨਹੀਂ ਕਹਿੰਦੇ। ਘਰ ਤਾਂ ਉਹ ਥਾਂ ਹੈ ਜਿੱਥੇ ਸਾਡੀਆਂ ਸੱਧਰਾਂ ਪਲਦੀਆਂ ਹਨ, ਜਿੱਥੇ ਅਸੀਂ ਆਪਣੇ ਬੇਬੇ ਬਾਪੂ ਤੋਂ ਪਿਆਰ ਲਿਆ ਹੁੰਦਾ, ਲਾਡ ਲਿਆ ਹੁੰਦਾ ਹੈ, ਵੱਡੇ ਭੈਣ ਭਰਾ ਤੋਂ ਲਾਡ ਲਿਆ ਹੁੰਦਾ ਹੈ। ਤੇ ਘਰ ਉਹ ਥਾਂ ਜਿੱਥੇ ਸਾਰੇ ਜਹਾਨ ਨੂੰ ਲਤਾੜ ਕੇ ਵੀ ਸ਼ਾਮ ਨੂੰ ਪਹੁੰਚਣ ਦਾ ਜੀ ਕਰੇ ਨਾ, ਵੀ ਸ਼ਾਮ ਨੂੰ ਘਰ ਚੱਲੀਏ, ਉਹ ਥਾਂ ਹੈ ਬੇਟਾ ਘਰ। ਠੀਕ ਹੈ, ਹਾਂਜੀ, ਨੈਕਸਟ ਚੱਲਦੇ ਹਾਂ ਬੇਟਾ। ਨੈਕਸਟ ਆਪਾਂ ਦੇਖਦੇ ਹਾਂ ਘਰ ਮਨੁੱਖ ਦੇ ਇੰਪੋਰਟੈਂਟ ਪ੍ਰਸ਼ਨ ਹੈ, ਇਸ ਲਈ ਮੈਂ ਇਸ ਨੂੰ ਲਿਖਿਆ ਵੀ ਹੈ ਤੁਹਾਡੇ ਲਈ ਬੇਟਾ, ਤਾਂ ਜੋ ਤੁਹਾਨੂੰ ਕੱਲੀ ਕੱਲੀ ਗੱਲ ਇਸ ਦੀ ਸਮਝ ਆਵੇ। ਦੇਖੋ ਪ੍ਰਸ਼ਨ ਹੈ, ਕਹਿੰਦਾ ਘਰ ਮਨੁੱਖ ਦੇ ਨਿੱਜੀ ਵਲਵਲਿਆਂ ਤੇ ਸ਼ਖਸੀ ਰਹਿਣੀ ਦਾ ਕੇਂਦਰ ਕਿਵੇਂ ਹੁੰਦਾ ਹੈ? ਨਿੱਜੀ ਵਲਵਲੇ, ਸ਼ਖਸੀ ਰਹਿਣੀ ਦਾ ਕੇਂਦਰ, ਸ਼ਖਸੀਅਤ ਜਿਹੜਾ ਉਹਦਾ ਕਰੈਕਟਰ ਹੈ ਉਹਦਾ, ਉਹ ਕਿਵੇਂ ਬਣਦਾ ਉਹਦਾ? ਕਹਿੰਦੇ ਘਰ ਨੂੰ ਮਨੁੱਖ ਦੇ ਨਿੱਜੀ ਵਲਵਲਿਆਂ ਅਤੇ ਸ਼ਖਸੀ ਰਹਿਣੀ ਦਾ ਕੇਂਦਰ ਕਿਹਾ ਜਾਂਦਾ ਹੈ। ਕਿਉਂ ਕਿਹਾ ਜਾਂਦਾ ਹੈ? ਕਿਉਂਕਿ ਮਨੁੱਖ ਦਾ ਆਚਰਣ ਬਣਦਾ ਹੀ ਘਰ ਵਿੱਚ ਹੈ। ਵੈਰੀ ਇੰਪੋਰਟੈਂਟ ਲਾਈਨ ਹੈ ਬੇਟਾ, ਵੈਰੀ ਇੰਪੋਰਟੈਂਟ ਲਾਈਨ ਹੈ, ਤੁਸੀਂ ਲਿਖਣੀ ਲਿਖਣੀ ਹੈ। ਸਮਾਜਿਕ ਅਤੇ ਮੁਲਕੀ ਆਲੇ ਦੁਆਲੇ ਦੇ ਵਾਤਾਵਰਨ ਦੇ ਨਾਲ ਨਾਲ ਜਿਹੜਾ ਸਾਡਾ ਸਮਾਜਿਕ ਵਾਤਾਵਰਨ ਹੈ, ਜਿਹੜਾ ਸਾਡਾ ਆਲਾ ਦੁਆਲਾ ਹੈ, ਉਸ ਦਾ ਉਹ ਵਾਤਾਵਰਨ ਜਿਹੜਾ ਉਹਦੇ ਨਾਲ ਨਾਲ ਘਰ ਦਾ ਵਾਤਾਵਰਨ ਮਨੁੱਖ ਦਾ ਆਚਰਣ ਬਣਾਉਣ ਵਿੱਚ ਅਹਿਮ ਭੂਮਿਕਾ ਨਿਭਾਉਂਦਾ ਹੈ। ਜੇਕਰ ਤੁਹਾਡੇ ਸਮਾਜ ਦਾ ਵਾਤਾਵਰਨ ਸਹੀ ਨਹੀਂ ਹੈ, ਤੁਹਾਡਾ ਆਲੇ ਦੁਆਲੇ ਦਾ ਵਾਤਾਵਰਨ ਸਹੀ ਨਹੀਂ ਹੈ, ਤੁਹਾਡੇ ਘਰ ਦਾ ਵਾਤਾਵਰਨ ਸਹੀ ਨਹੀਂ ਹੈ, ਤਾਂ ਤੁਹਾਡੀ ਜਿਹੜੀ ਸ਼ਖਸੀਅਤ ਹੈ ਬੇਟਾ ਉਹ ਨਿਖਰ ਕੇ ਸਾਹਮਣੇ ਨਹੀਂ ਆਵੇਗੀ। ਇਸੇ ਕਰਕੇ ਹੀ ਘਰ ਨੂੰ ਮਨੁੱਖ ਦੇ ਨਿੱਜੀ ਵਲਵਲਿਆਂ ਤੇ ਸ਼ਖਸੀ ਰਹਿਣੀ ਦਾ ਕੇਂਦਰ ਕਿਹਾ ਜਾਂਦਾ ਹੈ, ਕਿਉਂਕਿ ਮਨੁੱਖ ਦਾ ਆਚਰਣ ਕਿੱਥੋਂ ਬਣਦਾ ਹੈ? ਘਰ ਵਿੱਚੋਂ ਬਣਦਾ ਹੈ। ਬੇਸ਼ੱਕ ਉਸਦਾ ਜਿਹੜਾ ਆਲਾ ਦੁਆਲਾ ਹੈ ਨਾ, ਸਮਾਜਿਕ ਤੇ ਮੁਲਕੀ ਆਲਾ ਦੁਆਲਾ, ਕਿ ਉਹਦੇ ਮੁਲਕ ਵਿੱਚ ਕਿਹੋ ਜਿਹੇ ਹਾਲਾਤ ਨੇ, ਮੁਲਕ ਦੇ ਵਿੱਚ ਕਿਹੋ ਜਿਹੀਆਂ ਸੁਵਿਧਾਵਾਂ ਨੇ, ਮੁਲਕ ਦੇ ਵਿੱਚ ਕਿਹੋ ਜਿਹੇ ਲੋਕ ਨੇ, ਹਨਾ, ਤਾਂ ਉਹਨਾਂ ਦਾ ਜੀਵਨ ਪੱਧਰ ਕਿਹੋ ਜਿਹਾ, ਇਹ ਸਾਰੀਆਂ ਚੀਜ਼ਾਂ ਹੀ ਇਫੈਕਟ ਪਾਉਂਦੀਆਂ ਨੇ, ਪ੍ਰਭਾਵ ਪਾਉਂਦੀਆਂ ਨੇ। ਪਰ ਸਭ ਤੋਂ ਪਹਿਲੀ ਗੱਲ ਹੈ ਕਿ ਜੇਕਰ ਘਰ ਵਿੱਚ ਮਾਹੌਲ ਚੰਗਾ ਨਹੀਂ ਹੈ, ਵਾਤਾਵਰਨ ਚੰਗਾ ਨਹੀਂ ਹੈ, ਤਾਂ ਮਨੁੱਖ ਦਾ ਆਚਰਣ ਵੀ ਚੰਗਾ ਨਹੀਂ ਹੋਵੇਗਾ। ਠੀਕ ਹੈ, ਇਹੀ ਗੱਲ ਇਸ ਲੇਖ ਦੇ ਵਿੱਚ ਲੇਖਕ ਨੇ ਸਿੱਧ ਕੀਤੀ ਹੈ। ਇਸ ਲਈ ਜਿਹੜੀਆਂ ਮੈਂ ਵਿਆਖਿਆਵਾਂ ਕੀਤੀਆਂ ਬੇਟਾ, ਉਹ ਤੁਸੀਂ ਭਾਵੇਂ ਸਕਿਪ ਕਰ ਦੇਣਾ, ਪਰ ਇੰਨੀ ਗੱਲ ਜ਼ਰੂਰ ਲਿਖਣੀ ਹੈ ਕਿ ਕਿਉਂਕਿ ਮਨੁੱਖ ਦਾ ਆਚਰਣ ਬਣਦਾ ਹੀ ਘਰ ਵਿੱਚ ਹੈ। ਇਹ ਇੰਨੀ ਗੱਲ ਤਾਂ ਮੈਂ ਪ੍ਰਸ਼ਨ ਦੇ ਵਿੱਚੋਂ ਹੀ ਚੱਕੀ ਹੈ ਬੇਟਾ। ਤੇ ਸਮਾਜਿਕ ਤੇ ਮੁਲਕੀ, ਮੁਲਕ ਦਾ ਮਤਲਬ ਹੈ ਆਪਣਾ ਦੇਸ਼ ਦਾ ਆਲਾ ਦੁਆਲਾ ਦੇ ਵਾਤਾਵਰਨ ਦੇ ਨਾਲ ਨਾਲ ਘਰ ਦਾ ਵਾਤਾਵਰਨ ਮਨੁੱਖ ਦਾ ਆਚਰਣ ਬਣਾਉਣ ਵਿੱਚ ਅਹਿਮ ਭੂਮਿਕਾ ਨਿਭਾਉਂਦਾ ਹੈ। ਇਹ ਯਾਦ ਰੱਖ ਲਿਆ ਜੀ ਬੇਟਾ, ਮਸਟ ਮਸਟ, ਇਹ ਤੁਸੀਂ ਲਿਖਣਾ ਹੀ ਲਿਖਣਾ ਪੇਪਰ ਦੇ ਵਿੱਚ। ਅੱਗੇ ਆ ਜਾਓ ਬੇਟਾ 5 ਨੰਬਰ ਤੇ।
5 ਨੰਬਰ ਸਵਾਲ ਹੈ, ਕਹਿੰਦਾ ਮਹਾਨ ਵਿਅਕਤੀਆਂ ਦੇ ਚਰਿੱਤਰ ਵਿੱਚ ਘਰ ਦੇ ਪਿਆਰ ਦਾ ਕੀ ਮਹੱਤਵ ਹੈ? ਦੇਖੋ ਬੇਟਾ, ਮਹਾਨ ਵਿਅਕਤੀਆਂ ਦੇ ਚਰਿੱਤਰ ਵਿੱਚ ਘਰ ਦੇ ਪਿਆਰ ਦਾ ਮਹੱਤਵ ਆਮ ਮਨੁੱਖਾਂ ਵਾਂਗ ਹੀ ਹੁੰਦਾ ਹੈ। ਦੇਖੋ, ਘਰ ਦਾ ਪਿਆਰ ਭਾਵੇਂ ਉਹ ਮਹਾਨ ਵਿਅਕਤੀ ਹੋਵੇ ਤੇ ਭਾਵੇਂ ਆਮ ਮਨੁੱਖ ਹੋਵੇ, ਘਰ ਦਾ ਪਿਆਰ ਸਾਰਿਆਂ ਲਈ ਜ਼ਰੂਰੀ ਹੈ ਬੇਟਾ। ਉਹਦੀ ਮਹੱਤਤਾ ਹਰੇਕ ਇਨਸਾਨ ਦੇ ਲਈ ਹੈ, ਭਾਵੇਂ ਉਹ ਆਮ ਮਹਾਨ ਮਨੁੱਖ ਹੋਵੇ ਤੇ ਭਾਵੇਂ ਉਹ ਹੋਵੇ ਆਮ ਮਨੁੱਖ। ਮਹਾਨ ਪੁਰਖਾਂ ਦੀ ਜ਼ਿੰਦਗੀ ਵਿੱਚ ਆਮ ਮਨੁੱਖਾਂ ਵਾਂਗ ਭੋਲੇਪਣ, ਅਲਬੇਲੀ ਤਬੀਅਤ, ਭੈਣ ਭਰਾ ਦਾ ਪਿਆਰ, ਲਾਡ ਅਤੇ ਰੁਸੇਵੇਂ ਦਾ ਬਰਾਬਰ ਮਹੱਤਵ ਹੈ। ਠੀਕ ਹੈ ਨਾ? ਇਹ ਗੱਲ ਨਹੀਂ ਹੈ ਵੀ ਆਮ ਮਨੁੱਖ ਨੂੰ ਚਾਹੀਦੀਆਂ ਇਹ ਚੀਜ਼ਾਂ ਸਾਰੀਆਂ। ਇਹ ਮਹਾਨ ਪੁਰਖਾਂ ਦੀ ਜ਼ਿੰਦਗੀ ਵਿੱਚ ਵੀ ਬਹੁਤ ਹੀ ਲੋੜੀਂਦੀ ਹੈ, ਕਿਉਂਕਿ ਉਹਨਾਂ ਦਾ ਵੀ ਬਚਪਨ ਹੈ ਬੇਟਾ। ਉਹਨਾਂ ਲਈ ਘਰ ਦੇ ਪਿਆਰ ਵਿੱਚੋਂ ਅਜਿਹਾ ਵਾਤਾਵਰਨ ਤਿਆਰ ਹੁੰਦਾ ਹੈ ਕਿ ਉਹ ਰੱਬੀ ਪ੍ਰੇਮ ਵੱਲ ਪ੍ਰੇਰੇ ਜਾਂਦੇ ਹਨ ਅਤੇ ਕੁਰਬਾਨੀਆਂ ਕਰਨ ਦੀ ਜਾਚ ਆ ਜਾਂਦੀ ਹੈ। ਉਹਨਾਂ ਨੂੰ ਕੀ ਹੈ? ਕੁਰਬਾਨੀਆਂ ਕਰਨ ਦੀ ਜਾਚ ਆ ਜਾਂਦੀ ਹੈ। ਇੱਕ ਤਾਂ ਕੁਰਬਾਨੀਆਂ ਕਰਨ ਦਾ ਮਤਲਬ ਇਹ ਹੈ ਕਿ ਜਦੋਂ ਆਪਾਂ ਘਰ ਵਿੱਚ ਰਹਿੰਦੇ ਹਾਂ, ਭੈਣਾਂ ਭਰਾਵਾਂ ਦੇ ਨਾਲ ਚੀਜ਼ਾਂ ਪਿੱਛੇ ਆਪਾਂ ਕੁਰਬਾਨੀਆਂ ਕਰਦੇ ਹਾਂ, ਹਨਾ, ਵੰਡ ਕੇ ਚੀਜ਼ ਖਾਂਦੇ ਹਾਂ। ਸੌਰੀ ਬੇਟਾ। ਤੇ ਰੱਬੀ ਪ੍ਰੇਮ ਹੈ, ਰੱਬੀ ਪ੍ਰੇਮ ਵੀ ਅੱਗੇ ਗੱਲ ਕਰਾਂਗੇ, ਧਾਰਮਿਕ ਨੀਂਹ ਜਿਹੜੀ ਹੈ ਉਹ ਘਰ ਦੇ ਵਿੱਚ ਹੀ ਰੱਖੀ ਜਾਂਦੀ ਹੈ ਧਰਮ ਦੀ, ਠੀਕ ਹੈ ਨਾ? ਤਾਂ ਇਹ ਪ੍ਰਸ਼ਨ ਤੁਸੀਂ ਬੜੇ ਧਿਆਨ ਨਾਲ ਇਹਨੂੰ ਯਾਦ ਕਰਕੇ ਜਾਣਾ ਹੈ ਬੇਟਾ। ਹਾਂਜੀ, ਨੈਕਸਟ ਹੈ ਜੀ ਸਾਡੇ ਕੋਲ। ਹੁਣ ਕਹਿੰਦਾ ਵੀ ਕਾਰਲਾਈਲ ਦਾ ਆਪਣੀ ਪਤਨੀ ਨਾਲ ਵਤੀਰਾ ਕਿਹੋ ਜਿਹਾ ਸੀ ਅਤੇ ਕਿਉਂ? ਇਹ ਪ੍ਰਸ਼ਨ ਮੈਂ ਲਿਖਿਆ ਨਹੀਂ, ਇਹ ਤੁਹਾਨੂੰ ਮੈਂ ਵੈਸੇ ਹੀ ਡਿਸਕਸ ਕਰ ਲੈਣਾ। ਕਾਰਲਾਈਲ ਦਾ ਆਪਣੀ ਪਤਨੀ ਨਾਲ ਵਤੀਰਾ ਬਹੁਤ ਹੀ ਬੁਰਾ ਸੀ, ਜਾਂ ਤੁਸੀਂ ਲਿਖ ਸਕਦੇ ਹੋ ਕਾਰਲਾਈਲ ਦਾ ਆਪਣੀ ਪਤਨੀ ਪ੍ਰਤੀ ਵਿਵਹਾਰ ਬਹੁਤ ਹੀ ਮਾੜਾ ਸੀ। ਕਿਉਂ ਮਾੜਾ ਸੀ? ਕਿਉਂਕਿ ਉਸ ਨੂੰ ਘਰ ਦਾ ਪਿਆਰ ਨਹੀਂ ਮਿਲਿਆ ਸੀ, ਤੇ ਜਿਨ੍ਹਾਂ ਲੋਕਾਂ ਨੂੰ ਘਰ ਦਾ ਪਿਆਰ ਨਹੀਂ ਮਿਲਦਾ, ਉਹਨਾਂ ਦਾ ਸੁਭਾਅ ਕ੍ਰਿਜੂ ਤੇ ਸੜੀਅਲ ਹੋ ਜਾਂਦਾ ਹੈ। ਕੀ ਹੋ ਜਾਂਦਾ ਹੈ? ਤੇ ਇੱਕ ਤਾਂ ਖਿੱਝੂ ਹੋ ਜਾਂਦੇ ਬੇਟਾ ਉਹ, ਇੱਕ ਉਹ ਸੜੀਅਲ ਹੋ ਜਾਂਦੇ ਹੈ। ਇਸ ਕਰਕੇ ਕਾਰਲਾਈਲ ਦਾ ਆਪਣੀ ਪਤਨੀ ਨਾਲ ਵਤੀਰਾ ਚੰਗਾ ਨਹੀਂ ਸੀ, ਮਾੜਾ ਸੀ, ਕਿਉਂਕਿ ਉਸ ਨੂੰ ਘਰ ਦਾ ਪਿਆਰ ਨਹੀਂ ਮਿਲਿਆ ਸੀ। ਅਗਲਾ ਪ੍ਰਸ਼ਨ ਹੈ ਬੇਟਾ, ਘਰ ਦੇ ਪਿਆਰ ਤੋਂ ਹੀ ਸਮਾਜ ਅਤੇ ਦੇਸ਼ ਪਿਆਰ ਪੈਦਾ ਹੁੰਦਾ ਹੈ, ਕਿਉਂ? ਕਵੀ ਨੇ ਧਾਰਨਾ ਪੇਸ਼ ਕੀਤੀ ਹੈ ਕਿ ਘਰ ਦੇ ਪਿਆਰ ਤੋਂ ਹੀ ਸਮਾਜ ਅਤੇ ਦੇਸ਼ ਪਿਆਰ ਪੈਦਾ ਹੁੰਦਾ ਹੈ। ਦੇਖੋ, ਘਰ ਦੇ ਪਿਆਰ ਤੋਂ ਹੀ ਸਮਾਜ ਅਤੇ ਦੇਸ਼ ਪਿਆਰ ਪੈਦਾ ਹੁੰਦਾ ਹੈ, ਕਿਉਂਕਿ ਉਹੀ ਲੋਕ ਹਮਲਾ ਜਾਂ ਜ਼ੁਲਮ ਹੁੰਦਾ ਨਹੀਂ ਸਹਾਰ ਸਕਦੇ, ਜਿਨ੍ਹਾਂ ਨੂੰ ਕੀ ਹੈ ਬੇਟਾ, ਆਪਣੇ ਪਰਿਵਾਰ ਦੇ ਨੁਕਸਾਨ ਹੋਣ ਦਾ ਖਤਰਾ ਹੁੰਦਾ ਹੈ। ਜਿਨ੍ਹਾਂ ਨੂੰ ਆਪਣੇ ਪਿਆਰਿਆਂ ਨਾਲ ਪਿਆਰ ਹੁੰਦਾ ਹੈ ਨਾ, ਜਿਨ੍ਹਾਂ ਨੂੰ ਆਪਣਿਆਂ ਨਾਲ ਮੋਹ ਹੁੰਦਾ ਹੈ, ਉਹ ਹੀ ਇੱਕ ਤਾਂ ਹਮਲਾ ਹੋ ਜੇ, ਕੋਈ ਦੁਸ਼ਮਣ ਮੁਲਕ ਹਮਲਾ ਕਰਦੇ, ਆਪਾਂ ਨੂੰ ਆਪਣੇ ਪਰਿਵਾਰ ਦਾ ਫਿਕਰ ਹੋ ਜਾਂਦਾ ਹੈ। ਕੋਈ ਜ਼ੁਲਮ ਕਰਦਾ ਹੋਵੇ ਆਪਣੇ ਪਰਿਵਾਰ ਤੇ, ਤੇ ਉਦੋਂ ਉਦੋਂ ਆਪਾਂ ਨਹੀਂ ਸਹਾਰ ਸਕਦੇ। ਤੇ ਇਹੋ ਜਿਹੇ ਲੋਕ ਹੀ ਜਿਹੜੇ ਆ ਘਰ ਦੇ ਵਿੱਚ ਕੀ ਹੈ, ਘਰ ਦੇ ਪਿਆਰ ਤੋਂ ਹੀ ਸਮਾਜ ਪ੍ਰਤੀ ਪਿਆਰ ਪੈਦਾ ਹੁੰਦਾ ਹੈ ਤੇ ਦੇਸ਼ ਪ੍ਰਤੀ ਪਿਆਰ ਪੈਦਾ ਹੁੰਦਾ ਹੈ। ਤੁਸੀਂ ਦੇਖੋ, ਮਹਾਨ ਪੁਰਖਾਂ ਦੀਆਂ ਜੀਵਨੀਆਂ ਦੇਖ ਲਓ, ਸ਼ਹੀਦਾਂ ਦੀਆਂ ਜੀਵਨੀਆਂ ਦੇਖ ਲਓ ਬੇਟਾ, ਪੜ੍ਹ ਕੇ ਤੁਹਾਨੂੰ ਪਤਾ ਲੱਗ ਜਾਏਗਾ ਕਿ ਉਹਨਾਂ ਨੇ ਘਰੋਂ ਕਿਹੋ ਜਿਹਾ ਮਾਹੌਲ ਮਿਲਿਆ। ਇਸੇ ਕਰਕੇ ਉਹ ਲੋਕਾਂ ਦੇ ਵਿੱਚ, ਉਹਨਾਂ ਦੇ ਵਿੱਚ ਸਾਡੇ ਨਾਲੋਂ ਵੱਧ ਦੇਸ਼ ਪਿਆਰ ਹੈ, ਠੀਕ ਹੈ ਨਾ? ਤਾਂ ਆਪਾਂ ਅੱਗੇ ਚੱਲਦੇ ਹਾਂ। ਅੱਗੇ ਬੇਟਾ ਸਾਡੇ ਕੋਲ ਕਿ ਮਨੁੱਖ ਦੀਆਂ ਧਾਰਮਿਕ ਰੁਚੀਆਂ ਨੂੰ ਬਲਵਾਨ ਬਣਾਉਣ ਵਿੱਚ ਘਰ ਦੇ ਪਿਆਰ ਦਾ ਕੀ ਮਹੱਤਵ ਹੈ। ਤੁਸੀਂ ਨੋਟ ਕੀਤਾ ਹੋਵੇਗਾ ਕਿ ਘਰ ਦਾ ਪਿਆਰ ਲੇਖ ਦੇ ਵਿੱਚ ਪ੍ਰਸ਼ਨ ਬਹੁਤ ਜ਼ਿਆਦਾ ਬਣ ਰਹੇ ਹੈ, ਇੰਪੋਰਟੈਂਟ ਵੀ ਬਹੁਤ ਹੈ ਬੇਟਾ। ਤਾਂ ਦੇਖੋ, ਧਾਰਮਿਕ ਰੁਚੀਆਂ ਨੂੰ ਬਲਵਾਨ ਬਣਾਉਣ ਵਿੱਚ, ਧਾਰਮਿਕ ਰੁਚੀਆਂ ਨੂੰ ਬਲਵਾਨ ਬਣਾਉਣ ਵਿੱਚ ਘਰ ਦੇ ਪਿਆਰ ਦਾ ਕੀ ਮਹੱਤਵ ਹੈ, ਵੀ ਘਰ ਦਾ ਪਿਆਰ ਹੈ ਉਹ ਧਾਰਮਿਕ ਰੁਚੀਆਂ ਨੂੰ ਕਿਵੇਂ ਬਲਵਾਨ ਬਣਾ ਸਕਦਾ ਹੈ। ਦੇਖੋ, ਅਸਲੀ ਧਾਰਮਿਕ ਜੀਵਨ ਦੀ ਨੀਂਹ ਘਰ ਦੀ ਰਹਿਣੀ ਬਹਿਣੀ ਵਿੱਚੋਂ ਹੀ ਰੱਖੀ ਜਾ ਸਕਦੀ ਹੈ। ਇਹ ਧਾਰਮਿਕ ਰੁਚੀ ਉਸੇ ਇਨਸਾਨ ਦੇ ਅੰਦਰ ਪੈਦਾ ਹੋ ਸਕਦੀ ਹੈ ਜੋ ਆਪਣੇ ਘਰ ਵਾਲਿਆਂ ਨਾਲ ਰਲ ਕੇ ਕੋਈ ਧਾਰਮਿਕ ਕਾਰਜ ਕਰਦਾ ਹੈ ਜਾਂ ਆਪਣੇ ਰੱਬ ਨੂੰ ਯਾਦ ਕਰਦਾ ਹੈ। ਠੀਕ ਹੈ ਬੇਟਾ, ਉਮੀਦ ਹੈ ਤੁਹਾਨੂੰ ਪਤਾ ਲੱਗ ਗਿਆ ਹੋਗਾ ਵਾ, ਇਹ ਚੀਜ਼ ਵੀ ਸਮਝ ਆ ਗਈ ਹੋਵੇਗੀ ਕਿ ਧਾਰਮਿਕ ਜੀਵਨ ਦੀ ਨੀਂਹ ਕਿੱਥੇ ਰੱਖੀ ਜਾ ਸਕਦੀ ਹੈ, ਘਰ ਦੀ ਰਹਿਣੀ ਬਹਿਣੀ ਵਿੱਚੋਂ ਹੀ। ਤੇ ਧਾਰਮਿਕ ਰੁਚੀ ਉਸ ਇਨਸਾਨ ਦੇ ਅੰਦਰ ਪੈਦਾ ਹੋ ਸਕਦੀ ਹੈ ਜੋ ਆਪਣੇ ਘਰ ਵਾਲਿਆਂ ਨਾਲ ਰਲ ਕੇ ਕੋਈ ਧਾਰਮਿਕ ਕਾਰਜ ਕਰਦਾ ਹੈ, ਹਨਾ? ਕੋਈ ਵੀ ਧਾਰਮਿਕ ਕਾਰਜ ਕਰਦੇ ਹੋ, ਅਨੁਸ਼ਠਾਨ ਕਰਦੇ ਹੋ, ਕੋਈ ਫੰਕਸ਼ਨ ਕਰਦੇ ਹੋ ਜਾਂ ਆਪਣੇ ਰੱਬ ਨੂੰ ਯਾਦ ਕਰਦੇ ਹੋ, ਉਹ ਉੱਥੋਂ ਹੀ ਕੀ ਹੁੰਦਾ, ਮਨੁੱਖ ਦੇ ਅੰਦਰ ਧਾਰਮਿਕ ਰੁਚੀਆਂ ਬਲਵਾਨ ਬਣਦੀ ਹੈ ਬੇਟਾ। ਖਾਸ ਕਰਕੇ ਬੱਚਿਆਂ ਦੇ ਦੇਖੋ, ਜਿਹੋ ਜਿਹਾ ਵਾਤਾਵਰਨ, ਜਿਹੋ ਜਿਹਾ ਤੁਸੀਂ ਮਾਹੌਲ ਬੱਚਿਆਂ ਨੂੰ ਦਿਓਗੇ, ਬੱਚੇ ਉਹੋ ਜਿਹੇ ਬਣ ਜਾਂਦੇ ਆ। ਅੱਗੇ ਬੇਟਾ, ਅੱਗੇ ਚੱਲਦੇ ਹਾਂ ਆਪਾਂ। ਅੱਗੇ ਹੈ ਜੀ ਬੋਲੀ ਲੇਖ। ਬੋਲੀ ਲੇਖ ਦੇ ਵਿੱਚੋਂ ਵੈਰੀ ਇੰਪੋਰਟੈਂਟ ਜਿਹੜਾ ਪ੍ਰਸ਼ਨ ਹੈ, ਸਭ ਤੋਂ ਪਹਿਲਾਂ ਹੈ, ਬੋਲੀ ਮਨੁੱਖ ਦੀ ਆਤਮਾ ਦਾ ਚਿੱਤਰ ਹੈ, ਇਸ ਕਥਨ ਦਾ ਕੀ ਭਾਵ ਹੈ? ਵੈਰੀ ਇੰਪੋਰਟੈਂਟ, ਆਤਮਾ ਦਾ ਚਿੱਤਰ ਹੈ, ਠੀਕ ਹੈ ਨਾ? ਮੂੰਹ ਸਰੀਰ ਦਾ ਚਿੱਤਰ ਹੈ ਤੇ ਬੋਲੀ ਮਨੁੱਖ ਦੀ ਆਤਮਾ ਦਾ ਚਿੱਤਰ ਹੈ, ਇਸ ਕਥਨ ਦਾ ਕੀ ਭਾਵ ਹੈ? ਦੇਖੋ, ਬੋਲੀ ਨੂੰ ਮਨੁੱਖ ਦੀ ਆਤਮਾ ਦਾ ਚਿੱਤਰ ਕਿਹਾ ਜਾਂਦਾ ਹੈ ਕਿਉਂਕਿ ਬੋਲੀ ਤੋਂ ਹੀ ਕਿਸੇ ਇਨਸਾਨ ਦਾ ਵਧੀਆ ਜਾਂ ਘਟੀਆ ਹੋਣਾ ਦਿਸ ਪੈਂਦਾ ਹੈ। ਕਿਉਂਕਿ ਬੋਲੀ ਤੋਂ ਹੀ ਕਿਸੇ ਇਨਸਾਨ ਦਾ ਵਧੀਆ ਜਾਂ ਘਟੀਆ ਹੋਣਾ ਦਿਸ ਪੈਂਦਾ ਹੈ। ਤੁਸੀਂ ਇੰਨੀ ਹੀ ਗੱਲ ਲਿਖਣੀ ਹੈ ਬੇਟਾ, ਬੋਲੀ ਮਨੁੱਖ ਦੀ ਆਤਮਾ ਦਾ ਚਿੱਤਰ ਹੈ ਕਿਉਂਕਿ ਬੋਲੀ ਤੋਂ ਹੀ ਕਿਸੇ ਇਨਸਾਨ ਦਾ ਵਧੀਆ ਜਾਂ ਘਟੀਆ ਹੋਣਾ ਦਿਸ ਪੈਂਦਾ ਹੈ। 2 ਨੰਬਰ ਸਵਾਲ ਹੈ ਜੀ, ਸਾਡੇ ਰੋਜ਼ਾਨਾ ਜੀਵਨ ਵਿੱਚ ਬੋਲੀ ਦਾ ਕੀ ਮਹੱਤਵ ਹੈ? ਵੀ ਸਾਡੀ ਜਿਹੜੀ ਰੋਜ਼ਮਰਰਾ ਦੀ ਜ਼ਿੰਦਗੀ ਹੈ, ਉਹਦੇ ਵਿੱਚ ਬੋਲੀ ਕੀ ਰੋਲ ਪਲੇ ਕਰਦੀ ਹੈ, ਕੀ ਮਹੱਤਵ ਹੈ? ਸਾਡੇ ਰੋਜ਼ਾਨਾ ਜੀਵਨ ਵਿੱਚ ਬੋਲੀ ਦਾ ਬਹੁਤ ਮਹੱਤਵ ਹੈ। ਬੋਲੀ ਦਾ ਖਜ਼ਾਨਾ ਬਚਪਨ ਦੇ ਚੌਗਿਰਦੇ ਵਿੱਚੋਂ ਜੁੜਨਾ ਸ਼ੁਰੂ ਹੁੰਦਾ। ਚੌਗਿਰਦੇ ਦਾ ਮਤਲਬ ਆ ਵਾਤਾਵਰਣ। ਬਚਪਨ ਦਾ ਜਿਹੜਾ ਵਾਤਾਵਰਣ ਹੈ, ਉਹਦੇ ਵਿੱਚੋਂ ਹੀ ਬੋਲੀ ਦਾ ਖਜ਼ਾਨਾ ਜੁੜਨਾ ਸ਼ੁਰੂ ਹੁੰਦਾ ਹੈ।
ਬੋਲੀ ਹੀ ਉਹ ਦੌਲਤ ਹੈ ਜਿਸ ਵਿੱਚ ਸ਼ਬਦ, ਸਿੱਕੇ ਅਤੇ ਨੋਟ ਹਨ। ਇਹਨਾਂ ਸਿੱਕਿਆਂ ਅਤੇ ਨੋਟਾਂ ਨੂੰ ਅਸੀਂ ਰੋਜ਼ਾਨਾ ਜ਼ਿੰਦਗੀ ਦੀ ਮੰਡੀ ਵਿੱਚ ਚਲਾਉਂਦੇ ਹਾਂ। ਠੀਕ ਹੈ ਨਾ? ਸਮਝ ਆਈ ਗੱਲ? ਇਸੇ ਕਰਕੇ ਸਾਡੀ ਰੋਜ਼ਾਨਾ ਜੀਵਨ ਦੇ ਵਿੱਚ ਬੋਲੀ ਦਾ ਬੜਾ ਮਹੱਤਵ ਹੈ। ਜਿਹੋ ਜਿਹੀ ਸਾਡੀ ਬੋਲੀ ਹੋਵੇਗੀ, ਉਹੋ ਜਿਹਾ ਸਾਡਾ ਕਿਰਦਾਰ ਹੋਵੇਗਾ, ਤਾਂ ਜਿਹੋ ਜਿਹਾ ਸਾਡਾ ਕਿਰਦਾਰ, ਉਹੋ ਜਿਹਾ ਮਾਹੌਲ ਸਾਨੂੰ ਘਰੇ ਮਿਲਿਆ ਹੁੰਦਾ ਹੈ, ਉਹੋ ਜਿਹਾ ਸਾਡਾ ਆਲਾ ਦੁਆਲਾ ਹੁੰਦਾ ਹੈ ਬੇਟਾ। ਠੀਕ ਹੈ, ਅੱਗੇ ਚੱਲਦੇ ਹਾਂ ਬੇਟਾ ਆਪਾਂ। ਅੱਗੇ ਹੈ ਪੁੱਤਰ ਇਹਦੇ ਵਿੱਚ ਕਿ ਬਚਪਨ ਵਿੱਚ ਬੋਲੀ ਦਾ ਖਜ਼ਾਨਾ ਸਾਨੂੰ ਕਿਵੇਂ ਅਮੀਰ ਬਣਾ ਸਕਦਾ ਹੈ? ਬਚਪਨ ਵਿੱਚ ਬੋਲੀ ਦਾ ਖਜ਼ਾਨਾ ਸਾਨੂੰ ਕਿਵੇਂ ਅਮੀਰ ਬਣਾ ਸਕਦਾ ਹੈ? ਬੋਲੀ ਦਾ ਖਜ਼ਾਨਾ ਕੀ ਹੈ? ਦੇਖੋ, ਬੋਲੀ ਦਾ ਖਜ਼ਾਨਾ ਸਾਨੂੰ ਕਿਵੇਂ ਅਮੀਰ ਬਣਾ ਸਕਦਾ ਹੈ, ਦੇਖਦੇ ਹਾਂ। ਕਹਿੰਦੇ ਬੋਲੀ ਦਾ ਖਜ਼ਾਨਾ ਬਚਪਨ ਵਿੱਚ ਹੀ ਜੁੜਨਾ ਸ਼ੁਰੂ ਹੁੰਦਾ। ਆਪਾਂ ਪਹਿਲਾਂ ਵੀ ਡਿਸਕਸ ਕਰ ਚੁੱਕੇ ਹਾਂ ਕਿ ਬੋਲੀ ਦਾ ਖਜ਼ਾਨਾ ਕਦੋਂ ਸ਼ੁਰੂ ਹੁੰਦਾ ਜੁੜਨਾ? ਬਚਪਨ ਦੇ ਵਿੱਚ। ਬਚਪਨ ਵਿੱਚ ਮਨ ਉੱਤੇ ਉਕਰੇ ਲਫ਼ਜ਼ ਸਾਨੂੰ ਪੂਰੀ ਜ਼ਿੰਦਗੀ ਨਹੀਂ ਭੁੱਲਦੇ। ਜਿਹੜੀਆਂ ਚੀਜ਼ਾਂ ਬਚਪਨ ਦੇ ਵਿੱਚ ਸਾਡੇ ਨਾਲ ਵਾਪਰਦੀਆਂ, ਜਿਹੜੀਆਂ ਚੀਜ਼ਾਂ ਜਿਹੜੀਆਂ ਖਾਸ ਕਰਕੇ ਜਿਹੋ ਜਿਹਾ ਮਾਹੌਲ ਸਾਨੂੰ ਸਾਡੇ ਬਚਪਨ ਦੇ ਵਿੱਚ ਮਿਲਦਾ, ਉਹ ਚੀਜ਼ਾਂ ਸਾਡੇ ਮਨ ਤੇ ਉਕਰ ਜਾਂਦੀਆਂ, ਮਤਲਬ ਉਹ ਖੁਣ ਜਾਂਦੀਆਂ ਤੇ ਉਹ ਅਸੀਂ ਭੁੱਲ ਨਹੀਂ ਸਕਦੇ ਸਾਰੀ ਜ਼ਿੰਦਗੀ। ਇਹ ਲਫ਼ਜ਼ ਮੋਹਰਾਂ ਹੁੰਦੇ ਹਨ। ਇਹ ਲਫ਼ਜ਼ ਕੀ ਹੁੰਦੇ ਹਨ? ਮੋਹਰਾਂ। ਇਸੇ ਲਈ ਜਿਸ ਥਾਂ ਸਾਡਾ ਬਚਪਨ ਬੀਤੇ, ਉਸ ਨੂੰ ਮੋਹਰਾਂ ਦੀ ਖਾਣ ਕਿਹਾ ਜਾਂਦਾ ਹੈ। ਸਾਡੀ ਅਮੀਰੀ ਦਾ ਅੰਦਾਜ਼ਾ ਇਸੇ ਖਾਣ ਤੋਂ ਹੀ ਲਗਾਇਆ ਜਾ ਸਕਦਾ ਹੈ। ਸਾਡੀ ਅਮੀਰੀ ਦਾ ਅੰਦਾਜ਼ਾ ਇਸੇ ਖਾਣ ਤੋਂ ਹੀ ਲਗਾਇਆ ਜਾ ਸਕਦਾ ਹੈ। ਖਾਣ ਕਿਹੜੀ? ਜਿੱਥੇ ਸਾਡਾ ਬਚਪਨ ਬੀਤਦਾ ਹੈ, ਤੇ ਜਿੱਥੇ ਸਾਡਾ ਬਚਪਨ ਬੀਤਦਾ ਹੈ, ਉਸੇ ਤੋਂ ਹੀ ਆਪਣੀ ਅਮੀਰੀ ਦਾ ਅੰਦਾਜ਼ਾ ਲਗਾਇਆ ਜਾ ਸਕਦਾ ਹੈ। ਠੀਕ ਹੈ ਬੇਟਾ, ਚਲੋ ਜੀ ਅੱਗੇ। ਅਰਦਾਸ ਕਦੋਂ ਕੀਤੀ ਜਾਂਦੀ ਹੈ ਜੀ? ਪ੍ਰਾਰਥਨਾ। ਪਹਿਲਾ ਜਿਹੜਾ ਇਹ ਤਿੰਨੇ ਪ੍ਰਸ਼ਨ ਬਹੁਤ ਇੰਪੋਰਟੈਂਟ ਹੈ ਬੇਟਾ, ਤਿੰਨੇ ਪ੍ਰਸ਼ਨ ਹੀ ਬਹੁਤ ਇੰਪੋਰਟੈਂਟ ਹੈ, ਤੁਸੀਂ ਕਰਕੇ ਜਾਣੇ ਹੈ। ਮੈਂ ਤੁਹਾਨੂੰ ਇਸ ਤਰ੍ਹਾਂ ਸਮਝਾ ਦਿਆਂਗਾ ਕਿ ਤੁਸੀਂ ਭੁੱਲੋਗੇ ਨਹੀਂ। ਦੇਖੋ ਬੇਟਾ, ਅਰਦਾਸ ਕਦੋਂ ਤੇ ਕਿਉਂ ਕੀਤੀ ਜਾਂਦੀ, ਇਸ ਦਾ ਜਵਾਬ ਹਰੇਕ ਬੱਚੇ ਨੂੰ ਪਤਾ ਹੋਵੇਗਾ। ਦੇਖੋ, ਅਰਦਾਸ ਬੇਟਾ ਹਰੇਕ ਸੰਸਾਰਕ ਮੌਕੇ ਕੀਤੀ ਜਾਂਦੀ ਹੈ। ਤੁਸੀਂ ਲਿਖਣਾ ਹੈ, ਅਰਦਾਸ ਹਰੇਕ ਸੰਸਾਰਕ ਮੌਕੇ ਕੀਤੀ ਜਾਂਦੀ ਹੈ ਕਿਉਂਕਿ ਅਰਦਾਸ ਦੇ ਵਿੱਚ ਸਰਬੱਤ ਦੇ ਭਲੇ ਦੀ ਗੱਲ ਹੁੰਦੀ ਹੈ। ਸਰਬੱਤ ਦੇ ਭਲੇ ਦੀ ਗੱਲ ਹੁੰਦੀ ਹੈ, ਇਸ ਕਰਕੇ ਅਰਦਾਸ ਕਦੋਂ ਤੇ ਕਿਉਂ ਕੀਤੀ ਜਾਂਦੀ ਹੈ, ਇਹ ਨਾਲ ਲਿਖਣਾ। ਹਰੇਕ ਸੰਸਾਰਕ ਮੌਕਾ ਕੀ ਹੋ ਸਕਦਾ ਹੈ? ਜਨਮ ਵੇਲੇ, ਮਰਨ ਵੇਲੇ, ਵਿਆਹ ਵੇਲੇ, ਹਨਾ, ਉਦੋਂ ਆਪਾਂ ਅਰਦਾਸ ਕਰਾਉਂਦੇ ਆ। ਤੇ ਕਿਉਂ ਕੀਤੀ ਜਾਂਦੀ ਹੈ? ਕਿਉਂਕਿ ਜਿਹੜੀ ਅਰਦਾਸ ਹੈ ਉਹ ਸਰਬੱਤ ਦੇ ਭਲੇ ਦੇ ਨਾਲ ਖਤਮ ਹੁੰਦੀ ਹੈ ਬੇਟਾ। ਠੀਕ ਹੈ ਨਾ? ਅੱਗੇ ਜੀ, ਆਸਕਰ ਵਾਈਲਡ ਦੇ ਅਰਦਾਸ ਬਾਰੇ ਕੀ ਵਿਚਾਰ ਹਨ? ਇਹ ਵੀ ਵੈਰੀ ਵੈਰੀ ਇੰਪੋਰਟੈਂਟ ਹੈ ਬੇਟਾ। ਆਸਕਰ ਵਾਈਲਡ ਦੇ ਅਰਦਾਸ ਬਾਰੇ ਵਿਚਾਰ ਹਨ ਕਿ ਅਰਦਾਸ ਦਾ ਉੱਤਰ ਨਹੀਂ ਮਿਲਣਾ ਚਾਹੀਦਾ। ਇਹਦਾ ਵਿਚਾਰ ਹੈ ਕਿ ਭਾਈ ਅਰਦਾਸ ਜਿਹੜਾ ਹੈ ਉਸਦਾ ਉੱਤਰ ਨਹੀਂ ਮਿਲਣਾ ਚਾਹੀਦਾ। ਜੇਕਰ ਅਰਦਾਸ ਦਾ ਉੱਤਰ ਮਿਲ ਜਾਵੇ ਤਾਂ ਉਹ ਖਤੋ ਖਿਤਾਬਤ ਦਾ ਸਿਲਸਿਲਾ ਬਣ ਜਾਂਦਾ ਹੈ। ਉਹਨੇ ਗੱਲ ਕਹੀ ਕਿ ਇੱਕ ਤਾਂ ਅਰਦਾਸ ਦਾ ਉੱਤਰ ਨਹੀਂ ਮਿਲਣਾ ਚਾਹੀਦਾ, ਜੇਕਰ ਮਿਲ ਜਾਵੇ ਤਾਂ ਉਹ ਖਤੋ ਖਿਤਾਬਤ ਦਾ ਸਿਲਸਿਲਾ ਬਣ ਜਾਂਦਾ ਹੈ। ਠੀਕ ਹੈ ਬੇਟਾ।
ਦੇਖੋ, ਅੱਗੇ ਆ ਗਿਆ ਪ੍ਰਸ਼ਨ ਜੀ, ਸਿੱਖ ਧਰਮ ਵਿੱਚ ਅਰਦਾਸ ਦੀ ਕੀ ਮਹੱਤਤਾ ਹੈ? ਤਾਂ ਤੁਸੀਂ ਲਿਖੋਗੇ, ਸਿੱਖ ਧਰਮ ਵਿੱਚ ਅਰਦਾਸ ਦੀ ਬਹੁਤ ਮਹੱਤਤਾ ਹੈ। ਸਿੱਖ ਧਰਮ ਦੇ ਵਿੱਚ ਹਰੇਕ ਸੰਸਾਰਕ ਮੌਕੇ ਅਰਦਾਸ ਕੀਤੀ ਜਾਂਦੀ ਹੈ ਤੇ ਇਸ ਅਰਦਾਸ ਦੇ ਵਿੱਚ ਸਰਬੱਤ ਦੇ ਭਲੇ ਦੀ ਗੱਲ ਹੁੰਦੀ ਹੈ। ਤੁਸੀਂ ਆਹ ਗੱਲ ਜ਼ਰੂਰ ਇਹਦੇ ਵਿੱਚ ਮੈਂਸ਼ਨ ਕਰ ਦੇਣੀ ਹੈ। ਪਹਿਲਾ ਪ੍ਰਸ਼ਨ ਤੇ ਆਹ ਵਾਲਾ ਪ੍ਰਸ਼ਨ ਜਿਹੜਾ ਹੈ, 3 ਨੰਬਰ ਲਿਖ ਲੈਣਾ ਬੇਟਾ ਇਸ ਨੂੰ 3 ਨੰਬਰ ਤੇ। ਪਹਿਲਾ 3 ਨੰਬਰ ਪ੍ਰਸ਼ਨ ਇੱਕ ਦੂਜੇ ਦੇ ਨਾਲ ਮਿਲਦੇ ਜੁਲਦੇ ਹੈ, ਤੁਸੀਂ ਲਿਖ ਦੇਣਾ ਬੇਟਾ, ਠੀਕ ਹੈ ਨਾ? ਹਾਂਜੀ, ਅੱਗੇ ਚੱਲਦੇ ਹਾਂ ਪੁੱਤਰ। ਬਾਬਾ ਰਾਮ ਸਿੰਘ ਨੇ ਇਸਤਰੀ ਜਾਤੀ ਦੀ ਭਲਾਈ ਲਈ, ਬਾਬਾ ਰਾਮ ਸਿੰਘ ਜੀ ਨੇ ਇਸਤਰੀ ਜਾਤੀ ਦੀ ਭਲਾਈ ਲਈ ਕੀ ਉਪਦੇਸ਼ ਦਿੱਤੇ? Very important. ਤੇ ਦੇਖੋ, ਉਹਨਾਂ ਨੇ ਸਮਾਜ ਵਿੱਚ ਮਰਦ ਅਤੇ ਔਰਤ ਦੀ ਸੰਪੂਰਨ ਅਤੇ ਮੁਕੰਮਲ ਏਕਤਾ ਦਾ ਪ੍ਰਚਾਰ ਕੀਤਾ। ਉਹ ਕਹਿੰਦੇ ਵੀ ਮਰਦ ਅਤੇ ਔਰਤ ਇੱਕ ਹੀ ਚੀਜ਼ ਹੈ, ਸੰਪੂਰਨ ਏਕਤਾ ਦਾ ਪ੍ਰਚਾਰ ਕੀਤਾ। ਉਹਨਾਂ ਦਾ ਉਪਦੇਸ਼ ਸੀ ਕਿ ਇਸਤਰੀ ਅਤੇ ਮਰਦ ਸਮਾਜ ਵਿੱਚ ਬਰਾਬਰ ਦੇ ਹੱਕਦਾਰ ਹਨ। ਉਹ ਇਸ ਵਿੱਚ ਸਫਲ ਵੀ ਹੋਏ। ਉਹਨਾਂ ਨੇ ਪ੍ਰਚਾਰ ਕੀਤਾ ਨਾ, ਇਹਦੇ ਵਿੱਚ ਕਾਫੀ ਸਫਲ ਵੀ ਹੋਏ। ਤਾਂ ਇਹਨਾਂ ਦਾ ਮੇਨਲੀ ਕੀ ਹੈ? ਸੰਪੂਰਨ ਅਤੇ ਮੁਕੰਮਲ ਏਕਤਾ ਦਾ ਪ੍ਰਚਾਰ ਕੀਤਾ। ਕਿਹਨਾਂ ਨੇ? ਬਾਬਾ ਰਾਮ ਸਿੰਘ ਜੀ ਨੇ। ਦੂਜਾ ਉਹਨਾਂ ਦਾ ਵਿਚਾਰ ਸੀ ਕਿ ਭਾਈ ਇਸਤਰੀ ਅਤੇ ਮਰਦ ਜਿਹੜੇ ਉਹ ਬਰਾਬਰ ਦੇ ਹੱਕਦਾਰ ਹਨ ਸਮਾਜ ਦੇ ਵਿੱਚ, ਤੇ ਉਹ ਇਸ ਵਿੱਚ ਸਫਲ ਵੀ ਹੋਏ ਬੇਟਾ, ਠੀਕ ਹੈ। ਚਲੋ ਅੱਗੇ ਦੇਖਦੇ ਹਾਂ। ਕਿਹੜੀ ਜਥੇਬੰਦੀ ਨਾਮਧਾਰੀ ਜਥੇਬੰਦੀ ਜਾਂ ਕੂਕਿਆਂ ਦੀ ਜਮਾਤ ਅਖਵਾਈ ਅਤੇ ਇਸ ਦਾ ਪਸਾਰ ਕਿਵੇਂ ਹੋਇਆ? ਦੇਖੋ ਬੇਟਾ, ਜਗਿਆਸੂਆਂ ਅਭਿਆਸੀਆਂ ਦੀ ਜਥੇਬੰਦੀ ਪੰਜਾਬ ਵਿੱਚ ਨਾਮਧਾਰੀ ਜਥੇਬੰਦੀ ਜਾਂ ਕੂਕਿਆਂ ਦੀ ਜਮਾਤ ਅਖਵਾਈ। ਜਗਿਆਸੂਆਂ ਤੇ ਅਭਿਆਸੀਆਂ ਦੀ ਜਥੇਬੰਦੀ, ਠੀਕ ਹੈ ਨਾ। ਜਦੋਂ ਬਾਬਾ ਰਾਮ ਸਿੰਘ ਜੀ ਇਸ ਜਥੇਬੰਦੀ ਦੇ ਪੰਜਾਬ ਵਿੱਚ ਪ੍ਰਚਾਰਕ ਤੇ ਨੇਤਾ ਥਾਪੇ ਗਏ ਤਾਂ ਇਸ ਦਾ ਪਸਾਰ ਹੋ ਗਿਆ। ਦੇਖੋ ਬੇਟਾ, ਜਦੋਂ ਉਹਨਾਂ ਨੂੰ ਪੰਜਾਬ ਦੇ ਵਿੱਚ ਇਸ ਜਥੇਬੰਦੀ ਦਾ ਪ੍ਰਚਾਰਕ ਤੇ ਨੇਤਾ ਬਣਾਇਆ ਗਿਆ ਤਾਂ ਇਸ ਦਾ ਪਸਾਰ ਹੋ ਗਿਆ ਬੇਟਾ। ਇਸ ਪ੍ਰਸ਼ਨ ਦਾ ਉੱਤਰ ਮੈਂ ਤੁਹਾਡੇ ਨਾਲ ਡਿਸਕਸ ਕਰ ਲਿਆ। ਹੁਣ ਅੱਗੇ ਚੱਲਦੇ ਹਾਂ ਬੇਟਾ ਆਪਾਂ। ਕਾਲੀਦਾਸ ਕੌਣ ਸੀ? ਉਸ ਨੂੰ ਇੰਨੀ ਪ੍ਰਸਿੱਧੀ ਕਿਉਂ ਮਿਲੀ? ਦੇਖੋ ਬੇਟਾ, ਉੱਤਰ ਦੇ ਵਿੱਚ ਲਿਖਿਆ ਹੋਇਆ ਕਿ ਕਾਲੀਦਾਸ ਮਹਾਨ ਭਾਰਤੀ ਕਲਾਸੀਕਲ ਕਵੀ ਸੀ ਬੇਟਾ। ਕਲਾਸੀਕਲ ਕਵੀ ਹੁੰਦਾ, ਕਲਾਸੀਕਲ ਕਵੀ ਜਿਹੜਾ ਹੈ, ਹਾਂਜੀ, ਮਹਾਨ ਕਵੀ ਕਲਾਸੀਕਲ ਕਵੀ ਹੈ। ਉਸ ਦੇ ਜਨਮ ਮਰਨ ਬਾਰੇ ਪ੍ਰਮਾਣਿਕ ਜਾਣਕਾਰੀ ਨਹੀਂ, ਪਰ ਉਹ ਪ੍ਰਤਾਪੀ ਰਾਜੇ ਬਿਕਰਮਾਜੀਤ ਦੇ 9 ਦਰਬਾਰੀ ਰਤਨਾਂ ਵਿੱਚੋਂ ਇੱਕ ਸੀ। ਉਸ ਨੂੰ ਆਪਣੀ ਕਾਵਿ ਸੁੰਦਰਤਾ ਕਰਕੇ ਸੰਸਾਰ ਭਰ ਵਿੱਚ ਪ੍ਰਸਿੱਧੀ ਮਿਲੀ। ਠੀਕ ਹੈ ਬੇਟਾ, ਕਲਾਸੀਕਲ ਕਵੀ, ਜਨਮ ਮਰਨ ਬਾਰੇ ਪ੍ਰਮਾਣਿਕ ਜਾਣਕਾਰੀ ਨਹੀਂ ਹੈ। ਉਹ ਬਿਕਰਮਾਜੀਤ ਦੇ 9 ਦਰਬਾਰੀ ਰਤਨਾਂ ਵਿੱਚੋਂ ਇੱਕ ਰਤਨ ਸੀ। ਉਸ ਨੂੰ ਆਪਣੀ ਕਾਵਿ ਸੁੰਦਰਤਾ ਕਰਕੇ ਸਾਰੇ ਸੰਸਾਰ ਦੇ ਵਿੱਚ ਪ੍ਰਸਿੱਧੀ ਮਿਲੀ। ਠੀਕ ਹੈ ਬੇਟਾ, ਉਸ ਨੂੰ ਪ੍ਰਸਿੱਧੀ ਮਿਲੀ। ਅੱਗੇ ਬੇਟਾ ਸਾਡੇ ਕੋਲ ਸਵਾਲ ਅਗਲਾ ਦੇਖਦੇ ਹਾਂ।
ਕਿ ਕਾਲੀਦਾਸ ਨੂੰ ਹਰ ਪ੍ਰਾਂਤ ਤੇ ਹਰ ਜਾਤੀ ਦੇ ਲੋਕ ਆਪਣਾ ਕਿਉਂ ਦੱਸਦੇ ਹਨ? ਕਿਉਂ ਦੱਸਦੇ ਹਨ? ਔਂਕੜ ਲੱਗੇਗਾ ਬੇਟਾ, ਤਾਂ ਔਂਕੜ ਹੀ ਹੈ, ਠੀਕ ਹੈ ਨਾ? ਤੇ ਕਾਲੀਦਾਸ ਨੂੰ ਹਰ ਪ੍ਰਾਂਤ ਤੇ ਹਰ ਜਾਤੀ ਦੇ ਲੋਕ ਉਸ ਦੀ ਕਾਵਿ ਸੁੰਦਰਤਾ ਕਰਕੇ ਆਪਣਾ ਦੱਸਣ ਵਿੱਚ ਮਾਣ ਮਹਿਸੂਸ ਕਰਦੇ ਹਨ। ਉਹ ਕਹਿੰਦਾ ਵੀ ਹਰ ਪ੍ਰਾਂਤ ਤੇ ਹਰ ਜਾਤ ਦੇ ਲੋਕ, ਕਹਿੰਦਾ ਵੀ ਕਾਲੀਦਾਸ, ਕੋਈ ਕਹਿੰਦਾ ਬ੍ਰਾਹਮਣ ਸੀ, ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ ਹੈ ਨਾ, ਵੀ ਆਪਣੀ ਸਾਡੇ ਰਾਜ ਦਾ ਸੀ, ਵੀ ਸਾਡੀ ਜਾਤ ਦਾ ਸੀ। ਉਹ ਇਸੇ ਕਰਕੇ ਹੈ ਕਿ ਕਾਵਿ ਸੁੰਦਰਤਾ ਕਰਕੇ ਹੀ ਸਾਰੇ ਲੋਕ ਉਸ ਨੂੰ ਆਪਣਾ ਦੱਸ ਕੇ ਮਾਣ ਮਹਿਸੂਸ ਕਰਦੇ ਆ ਬੇਟਾ। ਅੱਗੇ ਚੱਲਦੇ ਹਾਂ ਆਪਾਂ। ਅੱਗੇ ਸਾਡੇ ਕੋਲ ਹੈ ਜੀ, ਕਾਲੀਦਾਸ ਦੀਆਂ ਰਚਨਾਵਾਂ ਦੇ ਨਾਮ ਲਿਖੋ। ਤਾਂ ਤੁਹਾਨੂੰ ਪਤਾ ਹੀ ਹੈ ਵੀ ਚਾਰ ਕਾਵਿ ਹੈਗੇ ਆ ਉਹਦੇ, ਕਾਵਿ ਜਿਹਨੂੰ ਆਪਾਂ ਕਹਿ ਦਿੰਦੇ ਆ, ਤੇ ਤਿੰਨ ਨਾਟਕ ਹੈ ਬੇਟਾ। ਰਘੁਵੰਸ਼, ਕੁਮਾਰ ਸੰਭਵ, ਰਿਤੂ ਸੰਹਾਰ, ਮੇਘਦੂਤ। ਤਿੰਨ ਨਾਟਕ ਕਿਹੜੇ ਕਿਹੜੇ ਹੈ? ਅਭਿਗਿਆਨ ਸ਼ਾਕੁੰਤਲਾ, ਵਿਕਰਮੋਰਵਸ਼ੀ ਅਤੇ ਮਾਲਵਿਕਾ ਅਗਨੀਮਿੱਤਰ। ਠੀਕ ਹੈ ਬੇਟਾ, ਇਹ ਨਾਟਕ ਹੈਗੇ ਤਿੰਨ ਤੇ ਇਹ ਚਾਰ ਉਹਦੇ ਕਾਵਿ ਸੰਗ੍ਰਹਿ ਹੈਗੇ ਆ। ਇਹ ਵੀ ਵੈਰੀ ਇੰਪੋਰਟੈਂਟ ਪ੍ਰਸ਼ਨ ਹੈ ਬੇਟਾ, ਇਹ ਵੀ ਵੈਰੀ ਇੰਪੋਰਟੈਂਟ ਹੈ। ਅਨਾਮਿਕਾ ਤੋਂ ਕੀ ਭਾਵ ਹੈ? ਇਸ ਬਾਰੇ ਕਿਹੜੀ ਘਟਨਾ ਪ੍ਰਚਲਿਤ ਹੈ? ਦੇਖੋ, ਚੀਚੀ ਲਾਗਲੀ ਉਂਗਲੀ ਨੂੰ ਅਨਾਮਿਕਾ ਕਿਹਾ ਜਾਂਦਾ ਹੈ। ਕਵੀਆਂ ਦੀ ਗਿਣਤੀ ਕਰਨ ਲੱਗਿਆਂ ਪਹਿਲਾਂ ਚੀਚੀ ਤੇ ਕਾਲੀਦਾਸ ਦਾ ਨਾਮ ਗਿਣਨ ਤੋਂ ਬਾਅਦ ਉਸਦੇ ਮੇਚ ਦਾ ਕੋਈ ਹੋਰ ਕਵੀ ਨਾ ਹੋਇਆ ਤਾਂ ਅਨਾਮਿਕਾ ਦਾ ਨਾਮ ਵੀ ਸਾਰਥਕ ਹੋ ਗਿਆ। ਚੀਚੀ ਲਾਗਲੀ ਉਂਗਲੀ ਨੂੰ ਅਨਾਮਿਕਾ ਕਿਹਾ ਜਾਂਦਾ ਹੈ। ਕਵੀਆਂ ਦੀ ਗਿਣਤੀ ਕਰਨ ਲੱਗਿਆਂ ਪਹਿਲਾਂ ਪਹਿਲਾਂ ਚੀਚੀ ਉਂਗਲੀ ਤੇ ਕਾਲੀਦਾਸ ਦਾ ਨਾਮ ਗਿਣਿਆ, ਉਸ ਤੋਂ ਬਾਅਦ ਗਿਣਨ ਲੱਗੇ ਨਾ, ਜਿਉਂ ਹੀ ਅਨਾਮਿਕਾ ਤੇ ਨਾਮ ਰੱਖਿਆ, ਉਂਗਲ ਰੱਖੀ, ਤਾਂ ਕੋਈ ਕਵੀ ਜਿਹੜਾ ਉਹਨਾਂ ਨੂੰ ਨਹੀਂ ਮਿਲਿਆ, ਕੋਈ ਕਵੀ ਨਹੀਂ ਹੋਇਆ, ਤਾਂ ਅਨਾਮਿਕਾ ਦਾ ਨਾਮ ਵੀ ਕੀ ਹੋ ਗਿਆ? ਅਨਾਮਿਕਾ, ਮਤਲਬ ਅਨਾਮ, ਕੋਈ ਨਾਮ ਨਹੀਂ ਹੈ, ਇਸ ਤੋਂ ਉਂਗਲ ਦਾ ਨਾਮ ਵੀ ਅਨਾਮਿਕਾ ਪੈ ਗਿਆ ਬੇਟਾ। ਅੱਗੇ ਹੈ ਸਾਡੇ ਕੋਲ ਇਸੇ ਲੇਖ ਦੇ ਵਿੱਚੋਂ ਇੱਕ ਸਵਾਲ ਹੈ, ਵੈਰੀ ਇੰਪੋਰਟੈਂਟ ਹੈ ਬੇਟਾ, ਕਿ ਪੂਰਬ ਤੇ ਪੱਛਮ ਵਾਲੇ ਕਾਲੀਦਾਸ ਦੀ ਪ੍ਰਤਿਭਾ ਦਾ ਮਾਪ ਕਿਵੇਂ ਕਰਦੇ ਆ? ਦੇਖੋ ਬੇਟਾ, ਪੂਰਬ ਵਾਲੇ ਜਿਹੜੇ ਅਸੀਂ ਲੋਕ ਹੈਗੇ ਆ, ਪੂਰਬ ਵਾਲੇ ਕਾਲੀਦਾਸ ਦਾ ਨਾਮ ਕਵਿਤਾ ਦਾ ਸਭ ਤੋਂ ਉੱਚਾ ਮਿਆਰ ਦੱਸਣ ਲਈ ਕਰਦੇ ਹਨ ਅਤੇ ਪੱਛਮ ਵਾਲਿਆਂ ਨੇ, ਇੱਥੇ ਜੋੜ ਕੇ ਲਿਖਣਾ ਬੇਟਾ, ਕਾਲੀਦਾਸ ਦੀ ਪ੍ਰਤਿਭਾ ਦਾ ਮਾਪ ਇਹ ਕਹਿ ਕੇ ਕੀਤਾ ਹੈ ਕਿ ਉਹ ਹਿੰਦੁਸਤਾਨ ਦਾ ਸ਼ੇਕਸਪੀਅਰ ਸੀ। ਪੂਰਬ ਵਾਲਿਆਂ ਨੇ ਸਭ ਤੋਂ ਉੱਚਾ ਮਿਆਰ ਦੱਸਣ ਲਈ ਕਵਿਤਾ ਦਾ ਅਤੇ ਪੱਛਮ ਵਾਲਿਆਂ ਨੇ ਕਿਹਾ ਕਿ ਉਸ ਨੂੰ ਹਿੰਦੁਸਤਾਨ ਦਾ ਸ਼ੇਕਸਪੀਅਰ ਕਿਹਾ ਬੇਟਾ। ਹਿੰਦੁਸਤਾਨ ਦਾ ਸ਼ੇਕਸਪੀਅਰ ਕੌਣ ਸੀ? ਕਾਲੀਦਾਸ। ਹਾਂਜੀ, ਅੱਗੇ ਚੱਲਦੇ ਹਾਂ ਬੇਟਾ ਆਪਾਂ। ਅੱਗੇ ਸਾਡੇ ਕੋਲ ਆ ਗਿਆ ਜੀ ਮੇਰੇ ਵੱਡੇ ਵਡੇਰੇ ਲੇਖ। ਹਾਂਜੀ, ਤੇ ਪਿੰਡ ਵਾਲਿਆਂ ਨੇ, ਛਾਪੇ ਪਿੰਡ ਵਾਲਿਆਂ ਨੇ ਲੇਖਕ ਦੇ ਵਡੇਰਿਆਂ ਤੋਂ ਨਾਤਾ ਕਿਉਂ ਤੋੜ ਲਿਆ? ਤੁਹਾਨੂੰ ਪਤਾ ਹੀ ਹੈ, ਲੇਖ ਦੇ ਵਿੱਚ ਜ਼ਿਕਰ ਆਉਂਦਾ ਹੈ ਕਿ ਉਹਦੇ ਵੱਡੇ ਵਡੇਰੇ ਸੀਗੇ ਜਿਹੜੇ ਛਾਪੇ ਪਿੰਡ ਪਹੁੰਚ ਗਏ ਤੇ ਉਹਨੇ ਗੁੜ ਦੇ ਪ੍ਰਸ਼ਾਦ ਦਾ ਕੜਾਹ ਜਿਹੜਾ ਹੈ ਇਕੱਲਾ ਹੀ ਚਟਮ ਕਰ ਦਿੱਤਾ। ਤੇ ਤੁਸੀਂ ਲਿਖੋਗੇ, ਛਾਪੇ ਪਿੰਡ ਵਾਲਿਆਂ ਨੇ ਲੇਖਕ ਦੇ ਵਡੇਰਿਆਂ ਦੀ ਕਰਨੀ ਜਿਹੜੀ ਜਿਹੜੀ ਉਹਨਾਂ ਨੇ ਜੋ ਇੱਕ ਸ਼ਰਾਰਤਾਂ ਨਹੀਂ ਕਹਿ ਸਕਦੇ, ਕਰਨੀ ਦਾ ਧਿਆਨ ਧਰ ਕੇ ਛਾਪੇ ਪਿੰਡ ਵਾਲਿਆਂ ਨੇ ਲੇਖਕ ਦੇ ਵਡੇਰਿਆਂ ਦੀ ਕਰਨੀ ਦਾ ਧਿਆਨ ਧਰ ਕੇ ਇਹ ਫੈਸਲਾ ਕੀਤਾ ਕਿ ਅੱਗੇ ਤੋਂ ਬਾਅਦ ਇਹਨਾਂ ਨੂੰ ਵਿਆਹ ਸ਼ਾਦੀ ਦੇ ਵਿੱਚ ਨਹੀਂ ਬੁਲਾਉਣਾ, ਭਾਵ ਨਾਤਾ ਤੋੜ ਲਿਆ। ਠੀਕ ਹੈ ਨਾ? ਤਾਂ ਤੁਸੀਂ ਲਿਖੋਗੇ, ਛਾਪੇ ਪਿੰਡ ਵਾਲਿਆਂ ਨੇ ਲੇਖਕ ਦੇ ਵਡੇਰਿਆਂ ਦੀ ਕਰਨੀ ਦਾ ਧਿਆਨ ਧਰ ਕੇ ਉਹਨਾਂ ਦੇ ਨਾਲ ਨਾਤਾ ਤੋੜ ਲਿਆ ਤੇ ਜਦੋਂ ਲੇਖਕ ਪੈਦਾ ਹੋਇਆ ਤਾਂ ਕਈ ਸਾਲਾਂ ਦੀ ਟੁੱਟੀ ਗੰਢੀ ਗਈ। ਵੈਰੀ ਇੰਪੋਰਟੈਂਟ ਪ੍ਰਸ਼ਨ ਹੈ ਬੇਟਾ ਇਹ ਵੀ ਤੇ ਇਹ ਵੀ। ਪਿੰਡ ਦੇ ਲੋਕਾਂ ਲਈ ਲੋਕ ਪਹਿਲਵਾਨਾਂ ਦਾ ਸਤਿਕਾਰ ਕਿਵੇਂ ਕਰਦੇ ਸਨ? ਤਾਂ ਲਿਖੋ, ਪਿੰਡ ਦੇ ਲੋਕਾਂ ਲਈ ਪਹਿਲਵਾਨਾਂ ਦਾ ਸਵਾਗਤ ਕਰਨਾ ਜ਼ਰੂਰੀ ਹੁੰਦਾ ਸੀ। ਜੇ ਨਹੀਂ ਕਰਦੇ ਤਾਂ ਉਹ ਬੇਇੱਜ਼ਤੀ ਮਹਿਸੂਸ ਕੀਤੀ ਜਾਂਦੀ ਵੀ ਤੁਸੀਂ ਪਹਿਲਵਾਨਾਂ ਦਾ ਸਵਾਗਤ ਹੀ ਕਰ ਸਕਦੇ, ਤਾਂ ਜ਼ਰੂਰੀ ਹੁੰਦਾ ਸੀ। ਫਿਰ ਉਸ ਦਾ ਕਿਸੇ ਬੈਠਕ ਵਿੱਚ ਉਤਾਰਾ ਕਰਵਾਇਆ ਜਾਂਦਾ ਅਤੇ ਖਾਣ ਪੀਣ ਜੋਗੀ ਰਸਦ ਭੇਜੀ ਜਾਂਦੀ। ਇਹ ਤਾਂ ਸੀ ਬੇਟਾ ਸਵਾਗਤ। ਫਿਰ ਉਹ ਕੀ ਕਰਦੇ? ਫਿਰ ਉਹ ਕਹਿੰਦੇ ਵੀ ਹਾਂ ਵੀ ਜਿਹੜੇ ਪਹਿਲਵਾਨ ਆਉਂਦੇ ਸੀ ਨਾ, ਉਹ ਕਹਿੰਦੇ ਹਾਂ ਵੀ ਤੁਹਾਡੇ ਪਿੰਡ 'ਚ ਕੋਈ ਪਹਿਲਵਾਨ ਦਾ ਸਾਡੇ ਨਾਲ ਘੁਲ ਲਵੇ, ਤੇ ਜੇ ਨਹੀਂ ਘੁਲਣਾ ਤੇ ਫਿਰ ਸਾਨੂੰ ਪੱਕੀ ਰਸਦ ਸਾਡੇ ਹਵਾਲੇ ਕਰੋ, ਅਸੀਂ ਅਗਲੇ ਪਿੰਡ ਜਾਈਏ। ਪਰ ਤੁਸੀਂ ਇਸ ਪ੍ਰਸ਼ਨ ਦੇ ਅਨੁਸਾਰ ਇੰਨਾ ਹੀ ਲਿਖਣਾ ਬੇਟਾ ਕਿ ਸਵਾਗਤ ਕਰਨਾ ਜ਼ਰੂਰੀ ਹੁੰਦਾ ਸੀ, ਫਿਰ ਬੈਠਕ ਵਿੱਚ ਉਤਾਰਾ ਕਰਵਾਇਆ ਜਾਂਦਾ ਅਤੇ ਖਾਣ ਪੀਣ ਜੋਗੀ ਰਸਦ ਭੇਜੀ ਜਾਂਦੀ। ਹਾਂਜੀ, ਅੱਗੇ ਹੈ ਬੇਟਾ ਸਾਡੇ ਕੋਲ ਤੁਰਨ ਦਾ ਹੁਨਰ ਲੇਖ, ਉਹਦੇ ਵਿੱਚੋਂ ਪ੍ਰਸ਼ਨ ਕਿਹੜੇ ਕਿਹੜੇ ਹੈ। ਦੇਖੋ ਕਿ ਪਹਿਲਾ ਪ੍ਰਸ਼ਨ ਹੈ, ਵੈਰੀ ਇੰਪੋਰਟੈਂਟ ਹੈ, ਲੇਖਕ ਅਨੁਸਾਰ ਕਿਹੜਾ ਵਿਅਕਤੀ ਲੰਮੇ ਪੈਂਡੇ ਤੁਰਨ ਦਾ ਸਾਹਸ ਕਰ ਸਕਦਾ ਹੈ? ਲੇਖਕ ਅਨੁਸਾਰ ਸਬਰ ਤੇ ਸੰਤੋਖੀ ਵਿਅਕਤੀ ਹੀ ਲੰਮੇ ਪੈਂਡੇ ਤੁਰਨ ਦਾ ਸਾਹਸ ਕਰ ਸਕਦਾ ਹੈ। ਇਸ ਦਾ ਉੱਤਰ ਹੈ ਜੀ, ਲੇਖਕ ਅਨੁਸਾਰ ਸਬਰ ਤੇ ਸੰਤੋਖੀ ਵਿਅਕਤੀ ਹੀ, ਸਬਰ ਤੇ ਸੰਤੋਖ ਵਾਲਾ ਵਿਅਕਤੀ ਹੀ ਲੰਮੇ ਪੈਂਡੇ ਤੁਰਨ ਦਾ ਸਾਹਸ ਕਰ ਸਕਦਾ ਹੈ। ਦੂਜਾ ਪ੍ਰਸ਼ਨ ਹੈ ਜੀ, ਵੈਰੀ ਇੰਪੋਰਟੈਂਟ ਹੈ, ਪੈਦਲ ਤੁਰਨਾ ਮਨੁੱਖੀ ਸਰੀਰ ਲਈ ਕਿਵੇਂ ਲਾਭਦਾਇਕ ਹੈ? ਪੈਦਲ ਤੁਰਨ ਨਾਲ ਸਰੀਰ ਤੰਦਰੁਸਤ ਰਹਿੰਦਾ ਹੈ, ਤੁਰਨ ਨਾਲ ਸਵੈ ਵਿਸ਼ਵਾਸ ਜਿਹੜਾ ਪੈਦਾ ਹੁੰਦਾ ਹੈ, ਤੁਰਨ ਨਾਲ ਸਰੀਰ ਹੌਲਾ ਫੁੱਲ ਹੋ ਜਾਂਦਾ ਹੈ, ਤੁਰਨ ਨਾਲ ਸਿਹਤ ਠੀਕ ਰਹਿੰਦੀ ਹੈ ਤੇ ਮਨ ਸ਼ਾਂਤ ਰਹਿੰਦਾ ਹੈ, ਜਾਂ ਮਨ ਸ਼ਾਂਤ ਹੋ ਜਾਂਦਾ ਹੈ ਤਾਂ ਵੀ ਤੁਸੀਂ ਲਿਖ ਸਕਦੇ ਹੋ ਵੀ ਇਸ ਤਰ੍ਹਾਂ ਮਨ ਸ਼ਾਂਤ ਰਹਿੰਦਾ ਹੈ, ਮਨ ਸ਼ਾਂਤ ਹੋ ਜਾਂਦਾ ਹੈ। ਠੀਕ ਹੈ ਨਾ? ਇਹ ਤੁਸੀਂ ਲਿਖਣਾ ਹੈ, ਮਨੁੱਖੀ ਸਰੀਰ ਲਈ ਫਾਇਦੇ ਕਿਹੜੇ ਹੈਗੇ ਤੁਰਨ ਦੇ, ਪੈਦਲ ਤੁਰਨ ਦੇ ਖਾਸ ਕਰਕੇ। ਠੀਕ ਹੈ ਨਾ? ਹਾਂਜੀ, ਅੱਗੇ ਚੱਲਦੇ ਹਾਂ ਪੁੱਤਰ। ਅੱਗੇ ਹੈ ਬੇਟਾ ਸਾਡੇ ਕੋਲ ਅਮੀਰ ਘਰਾਂ ਵਿੱਚ, ਇਹ ਵੀ ਬਹੁਤ ਵੈਰੀ ਇੰਪੋਰਟੈਂਟ ਪ੍ਰਸ਼ਨ ਦੀ ਕੈਟਾਗਰੀ ਵਿੱਚ ਆਉਂਦਾ ਹੈ। ਅਮੀਰ ਘਰਾਂ ਵਿੱਚ ਕਿਸ ਦੀ ਸਿਹਤ ਠੀਕ ਹੁੰਦੀ ਹੈ ਤੇ ਕਿਉਂ? ਹਾਂਜੀ, ਲੇਖ ਦੇ ਵਿੱਚ ਆਪਾਂ ਪੜ੍ਹਿਆ ਕਿ ਅਮੀਰ ਘਰਾਂ ਦੇ ਵਿੱਚ ਨੌਕਰਾਂ ਦੀ ਸਿਹਤ ਠੀਕ ਹੁੰਦੀ ਹੈ। ਅਮੀਰ ਘਰਾਂ ਵਿੱਚ ਨੌਕਰਾਂ ਦੀ ਸਿਹਤ ਠੀਕ ਹੁੰਦੀ ਹੈ ਕਿਉਂਕਿ ਉਹ ਕੰਮ ਕਰਦੇ ਹਨ ਅਤੇ ਕੰਮ ਕਰਨ ਲਈ ਉਹਨਾਂ ਨੂੰ ਇੱਧਰ ਉੱਧਰ ਪੈਦਲ ਜਾਣਾ ਪੈਂਦਾ ਹੈ ਤੇ ਪੈਦਲ ਚੱਲਣ ਨਾਲ ਸਾਡੀ ਸਿਹਤ ਨੂੰ ਤਾਂ ਫਾਇਦੇ ਹੁੰਦੇ ਹੀ ਹੁੰਦੇ ਹੈ। ਇਸ ਕਰਕੇ ਅਮੀਰ ਘਰਾਂ ਦੇ ਵਿੱਚ ਸਿਰਫ ਤੇ ਸਿਰਫ ਨੌਕਰਾਂ ਦੀ ਸਿਹਤ ਠੀਕ ਹੁੰਦੀ ਹੈ ਕਿਉਂਕਿ ਉਹ ਕੰਮ ਕਰਦੇ ਹਨ ਤੇ ਕੰਮ ਕਰਨ ਲਈ ਪੈਦਲ ਤੁਰਦੇ ਹਨ।
2 ਨੰਬਰ ਹੈ ਜੀ, ਪੈਦਲ ਤੁਰਨ ਸੰਬੰਧੀ ਯੂਨਾਨੀ ਫਿਲਾਸਫਰ ਦੇ ਕੀ ਵਿਚਾਰ ਸਨ? ਦੇਖੋ ਬੇਟਾ, ਯੂਨਾਨੀ ਫਿਲਾਸਫਰ ਜਾਂ ਯੂਨਾਨੀ ਦਾਰਸ਼ਨਿਕ ਜਿਹੜਾ ਹੈ, ਉਹਦੇ ਵਿਚਾਰ ਸਨ ਕਿ ਯੂਨਾਨੀ ਦਾਰਸ਼ਨਿਕ ਨੇ ਆਪਣੀ ਯਾਤਰਾ ਦਾ ਉਦੇਸ਼ ਲਿਖਦਿਆਂ ਕਿਹਾ ਕਿ ਮੈਂ ਵੇਖਣ ਚੱਲਿਆ ਹਾਂ ਕਿ ਦੁਨੀਆ ਕੋਲ ਮੈਨੂੰ ਸਿਖਾਉਣ ਲਈ ਕੀ ਹੈ ਅਤੇ ਮੇਰੇ ਕੋਲ ਦੁਨੀਆ ਨੂੰ ਸਿਖਾਉਣ ਲਈ ਕੀ ਹੈ। ਠੀਕ ਹੈ ਨਾ? ਤਾਂ ਯੂਨਾਨੀ ਦਾਰਸ਼ਨਿਕ ਨੇ ਆਪਣੀ ਯਾਤਰਾ ਦਾ ਉਦੇਸ਼ ਸਿੱਖਣ ਸਿਖਾਉਣਾ ਮਿੱਥਿਆ ਹੋਇਆ ਕਿ ਮੈਂ ਦੁਨੀਆ ਕੋਲੋਂ ਸਿੱਖਾਂਗਾ ਤੇ ਦੁਨੀਆ ਮੇਰੇ ਕੋਲੋਂ ਸਿੱਖੇਗੀ। ਹਾਂਜੀ ਬੇਟਾ, ਠੀਕ ਹੈ ਬੇਟਾ। ਤੇ ਇਸ ਤਰ੍ਹਾਂ ਬੇਟਾ ਅੱਜ ਦਾ ਇਹ ਵੀਡੀਓ ਲੈਕਚਰ ਇੰਨਾ ਹੀ ਹੈ। ਜੇਕਰ ਤੁਹਾਨੂੰ ਮੇਰੀ ਕੋਸ਼ਿਸ਼ ਚੰਗੀ ਲੱਗੇ ਤਾਂ ਬੇਟਾ ਜੀ ਤੁਸੀਂ ਜ਼ਰੂਰ ਲਾਈਕ ਕਰਨਾ ਹੈ, ਕਮੈਂਟ ਕਰਨਾ ਹੈ, ਮੈਕਸਿਮਮ ਆਪਣੇ ਦੋਸਤਾਂ ਦੇ ਨਾਲ ਸ਼ੇਅਰ ਕਰਨਾ ਹੈ ਤੇ ਜਿਨ੍ਹਾਂ ਬੱਚਿਆਂ ਨੇ ਹਜੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲੈਣ। ਤੁਹਾਨੂੰ ਅੱਗੇ ਵੀ ਵੀਡੀਓ ਮਿਲਦੀਆਂ ਰਹਿਣਗੀਆਂ, ਠੀਕ ਹੈ ਨਾ? ਕਿਉਂਕਿ ਉਸ ਤੋਂ ਬਾਅਦ ਵੀ ਤੁਸੀਂ ਅੱਗੇ ਪੜ੍ਹਦੇ ਰਹੋਗੇ ਤੇ ਮੈਂ ਵੀਡੀਓ ਬਣਾਉਂਦਾ ਰਹੂੰਗਾ ਤੁਹਾਡੇ ਕੰਮ ਦੀਆਂ ਤੇ ਤੁਹਾਡੇ ਚੰਗੇ ਚੰਗੇ ਨੰਬਰ ਆਉਂਦੇ ਰਹਿਣਗੇ। ਅੱਜ ਲਈ ਇੰਨਾ ਹੀ ਹੈ। ਆਪ ਸਭ ਦਾ ਬਹੁਤ ਬਹੁਤ ਧੰਨਵਾਦ ਬੇਟਾ।